ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਵਿਦੇਸ਼ ਮੰਤਰੀ ਜੈਸ਼ੰਕਰ ਨਾਲ ਮੁਲਾਕਾਤ ਕੀਤੀ। ਪਾਰਲੀਮੈਂਟ ਦੇ ਚੱਲ ਰਹੇ ਸੈਸ਼ਨ ਦੌਰਾਨ ਸੰਤ ਸੀਚੇਵਾਲ ਨੇ ਵਿਦੇਸ਼ ਮੰਤਰੀ ਜੈਸ਼ੰਕਰ ਨੂੰ ਵੱਖ-ਵੱਖ ਦੇਸ਼ਾਂ ਵਿੱਚ ਫਸੇ ਪੰਜਾਬੀਆਂ ਬਾਰੇ ਪੱਤਰ ਸੌਂਪੇ ਅਤੇ ਉਨ੍ਹਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ। ਸੰਤ ਜੀ ਨੇ ਕਿਹਾ ਕਿ ਭਰੋਸਾ ਦਿੱਤਾ ਕਿ ਵਿਦੇਸ਼ ਮੰਤਰਾਲਾ ਇਨ੍ਹਾਂ ਭਾਰਤੀਆਂ ਨੂੰ ਉੱਥੋਂ ਸੁਰੱਖਿਅਤ ਕੱਢਣ ਲਈ ਯਤਨਸ਼ੀਲ ਹੈ ਤੇ ਯੋਗ ਕਾਰਵਾਈ ਕਰ ਰਿਹਾ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਕੇ ਕਈ ਨੌਜਵਾਨ ਵਿਦੇਸ਼ਾਂ ਵਿੱਚ ਫਸੇ ਹੋਏ ਹਨ। ਇਸੇ ਤਰ੍ਹਾਂ ਰੂਸ ਦੀ ਫੌਜ ਵਿੱਚ ਜਬਰੀ ਭਰਤੀ ਕੀਤੇ ਨੌਜਵਾਨਾਂ ਬਾਰੇ ਵੀ ਦੱਸਿਆ। ਇਨ੍ਹਾਂ ਨੌਜਵਾਨਾਂ ਵਿੱਚੋਂ ਦੋ ਜਣਿਆਂ ਦੇ ਮਾਪਿਆਂ ਨੇ ਉਨ੍ਹਾਂ ਤੱਕ ਪਹੁੰਚ ਕੀਤੀ ਸੀ। ਕੁਵੈਤ ਵਿੱਚ ਜਰਮਨਜੀਤ ਸਿੰਘ ਦਾ ਨਾਂ ਦਾ ਨੌਜਵਾਨ ਦਾ ਮਾਮਲਾ ਵੀ ਵਿਦੇਸ਼ ਮੰਤਰੀ ਕੋਲ ਉਠਾਇਆ।
ਬਾਬਾ ਜੀ, ਕੇਂਦਰੀ ਮੰਤਰੀ ਜੀ ਨਾਲ ਮੁਲਾਕਾਤ ਹੋਈ ਹੈ, ਕਿਸ ਵਿਸ਼ੇ ਤੇ ਹੋਈ ਹੈ? ਕਿਉਂਕਿ ਲਗਾਤਾਰ ਅਸੀਂ ਦੇਖਦੇ ਰਹੇ ਹਾਂ ਕਿ ਤੁਸੀਂ ਕਾਫੀ ਸੇਵਾ ਨਿਭਾ ਰਹੇ ਹੋ, ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਬਾਹਰਲੇ ਵਿਦੇਸ਼ਾਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਜਿਹੜਾ ਤੁਹਾਡਾ ਲਗਾਤਾਰ ਜਾਰੀ ਹੈ।
ਕਿਉਂਕਿ ਬੜੀਆਂ ਆਸਾਂ ਉਮੀਦਾਂ ਦੇ ਨਾਲ ਮਾਂ-ਬਾਪ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਆ ਕਿ ਹੁਣ ਬੱਚੇ ਜਿਹੜੇ ਹੈ ਉਹ ਚਾਹੁੰਦੇ ਆ ਕਿ ਅਸੀਂ ਆਪਣਾ ਸੁਨਹਿਰੀ ਭਵਿੱਖ ਬਣਾਈਏ। ਬੇਰੁਜ਼ਗਾਰ ਵੀ ਹੈ ਤੇ ਉਹਨਾਂ ਦੀ ਆਪਣੀ ਭਾਵਨਾ ਵੀ ਹੈ ਕਿ ਅਸੀਂ ਬਾਹਰ ਜਾ ਕੇ ਸੈੱਟ ਹੋਣਾ, ਜਿਹਦੇ ਵਿੱਚ ਕੁਝ ਬੱਚੇ ਤਾਂ ਜਿਹੜੇ ਹੈ ਆਈਲੈਟਸ ਕਰਕੇ ਪੜ੍ਹਨ ਦੇ ਤੌਰ ਤੇ ਚਲੇ ਜਾਂਦੇ ਆ ਤੇ ਜਿਨ੍ਹਾਂ ਦਾ ਉਹ ਆਈਲੈਟਸ ਨਹੀਂ ਜਾਂ ਉਹ ਪਾਸ ਹੁੰਦਾ ਤੇ ਉਹਨਾਂ ਦੇ ਮਾਂ-ਬਾਪ ਜਿਹੜੇ ਹੈ ਉਹ ਆਪਣੇ ਬੱਚਿਆਂ ਨੂੰ ਏਜੰਟਾਂ ਰਾਹੀਂ, ਜਿਹੜੇ ਏਜੰਟ ਗੈਰ ਸੰਵਿਧਾਨਕ ਤਰੀਕਿਆਂ ਦੇ ਨਾਲ ਇੱਕ ਦੂਸਰੇ ਦਾ ਬਾਰਡਰ ਟਪਾ ਕੇ ਕਿਸ਼ਤੀਆਂ ਰਾਹੀਂ ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਵਿਦੇਸ਼ ਜਾਣ ਭੇਜ ਭੇਜਦੇ ਆ। ਪੈਸੇ ਉਹਨਾਂ ਕੋਲ ਮੋਟੇ ਲੈ ਲੈਂਦੇ ਆ, ਪਰ ਰਾਹ ਦੇ ਵਿੱਚ ਜਿਹੜੀ ਉਦੋਂ ਖੱਜਲ ਖੁਆਰੀ ਹੁੰਦੀ ਆ ਤੇ ਜਦੋਂ ਬੱਚੇ ਫਸ ਜਾਂਦੇ ਆ, ਫਿਰ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਜਿਹੜੇ ਏਜੰਟ ਆ ਉਹ ਵੀ ਦੌੜ ਜਾਂਦੇ ਆ ਜਾਂ ਬੱਚਿਆਂ ਨੂੰ ਵਾਪਸ ਲਿਆਉਣ ਦੇ ਨਾਂ ਦੇ ਉੱਤੇ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਂਦੇ ਆ ਕਿ ਅਸੀਂ ਪੈਸੇ ਦਿਓ, ਅਸੀਂ ਫਿਰ ਤੁਹਾਡੇ ਬੱਚਿਆਂ ਨੂੰ ਵਾਪਸ ਲਿਆਵਾਂਗੇ। ਫਿਰ ਉਹ ਮਾਂ ਬਾਪ ਪੈਸੇ ਦੇ ਦਿੰਦੇ ਆ, ਪਰ ਬੱਚਿਆਂ ਨੂੰ ਫਿਰ ਨਹੀਂ ਭੇਜਦੇ, ਕਿਉਂਕਿ ਬੱਚੇ ਤਾਂ ਕਿਸੇ ਜੇਲ੍ਹਾਂ ਦੇ ਵਿੱਚ ਫਸੇ ਹੋਏ ਹੁੰਦੇ ਆ। ਜਿਹਦੇ ਵਾਸਤੇ ਵੱਖ-ਵੱਖ ਸਮਿਆਂ ਦੇ ਉੱਤੇ ਸਾਡੇ ਕੋਲ ਜਿੰਨਿਆਂ ਵੀ ਪਰਿਵਾਰ ਮਿਲਣ ਵਾਸਤੇ ਆਉਂਦੇ ਆ ਜਿਨ੍ਹਾਂ ਦੇ ਫਸੇ ਫਸੇ ਆ, ਉਹਨਾਂ ਦੇ ਵਿੱਚ ਅਰਮੀਨੀਆ ਦੇ ਵਿੱਚ ਬਾਰਾਂ ਬੱਚੇ ਜਿਹੜੇ ਆ ਉਹ ਫਸੇ ਹੋਏ, ਰਸ਼ੀਆ ਦੇ ਵਿੱਚ ਤੀਹ ਤੋਂ ਚਾਲੀ ਤੱਕ ਬੱਚੇ ਜਿਹੜੇ ਹੈਗੇ ਆ ਉਹ ਉਹ ਫਸੇ ਹੋਏ ਆ ਤੇ ਦੁਬਈ ਦੇ ਵਿੱਚ ਸਤਾਰਾਂ ਬੱਚੇ ਜੇਲ੍ਹ ਦੇ ਵਿੱਚ ਆ ਤੇ ਅਰਬ ਮੁਲਕਾਂ ਦੇ ਵਿੱਚੋਂ ਛਿਆਸੀ ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਅਸੀਂ ਵਿਦੇਸ਼ ਮੰਤਰਾਲੇ ਤੇ ਭਾਰਤੀ ਐਮਬੈਸੀ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਵਾਪਸ ਮੰਗਾਇਆ। ਪਰ ਹਜੇ ਆ ਜਿਹੜੇ ਬੱਚੇ ਫਸੇ ਹੋਏ ਆ, ਜਿਹੜੇ ਜੋ ਆਪਣੇ ਰਸ਼ੀਆ ਦੇ ਵਿੱਚ ਜਾਂ ਅਰਮੀਨੀਆ ਦੇ ਵਿੱਚ, ਉਹਨਾਂ ਵਾਸਤੇ ਕੁਛ ਦੁਬਈ ਦੇ ਵਿੱਚ, ਉਹਨਾਂ ਵਾਸਤੇ ਕੱਲ੍ਹ ਅਸੀਂ ਵਿਦੇਸ਼ ਮੰਤਰੀ ਨੂੰ ਮਿਲੇ ਸੀ ਤੇ ਉਹਨਾਂ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਦੀ ਪੈਰਵਾਈ ਕਰਕੇ ਇਹਨਾਂ ਨੂੰ ਵਾਪਸ ਲਿਆਉਂਦੇ ਹਾਂ। ਸੋ ਬੜਾ ਦੁੱਖ ਦੀ ਗੱਲ ਆ ਕਿ ਜਦੋਂ ਬੱਚੇ ਬਾਹਰ ਫਸ ਜਾਂਦੇ ਆ, ਮਾਂ ਬਾਪ ਦਾ ਕੀ ਹਾਲ ਹੋਊਗਾ, ਕਿਉਂਕਿ ਪਹਿਲਾਂ ਹੀ ਜਿਹੜੇ ਮਾਂ ਬਾਪ ਆ ਉਹ ਬੱਚਿਆਂ ਨੂੰ ਆਪਣਾ ਘਰ ਵੇਚ ਕੇ, ਪੈਲੀ ਵੇਚ ਕੇ, ਗਹਿਣੇ ਕਰਕੇ, ਪਤਾ ਨਹੀਂ ਕਿੰਨਾ ਕਿੰਨਾ ਵਸੀਲਿਆਂ ਤੋਂ ਪੈਸੇ ਇਕੱਠੇ ਕਰਦੇ ਆ, ਤੇ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਉਹਨਾਂ ਦੀ ਹਾਲਤ ਇੰਨੀ ਪਤਲੀ ਹੋ ਜਾਂਦੀ ਹੈ ਕਿ ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਵੀ ਨਹੀਂ ਹੁੰਦਾ। ਤੇ ਉਸ ਵੇਲੇ ਜਿਹੜਾ ਹੈ ਰੱਬ ਦਾ ਆਸਰਾ ਸਮਝ ਸਮਝਦੇ ਆ, ਜਾਂ ਫਿਰ ਕੋਈ ਨਾ ਕੋਈ ਹੀਲਾ ਕਰਦੇ ਆ ਜਾਂ ਏਜੰਟਾਂ ਨੂੰ ਦੁਬਾਰਾ ਪੈਸੇ ਦਿੰਦੇ ਆ। ਪਰ ਅਸੀਂ ਜਦੋਂ ਕਦੇ ਮੈਂਬਰ ਪਾਰਲੀਮੈਂਟ ਬਣਿਆ, ਜਿੰਨੇ ਵੀ ਸਾਡੇ ਕੋਲ ਕੇਸ ਆਉਂਦੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵਿਦੇਸ਼ ਮੰਤਰੀ ਨੂੰ ਮਿਲ ਕੇ ਵਿਦੇਸ਼ ਮੰਤਰਾਲੇ ਦੇ ਐਫਰਟ ਦੇ ਨਾਲ ਭਾਰਤੀ ਐਮਬੈਸੀ ਦੇ ਜਿਹੜੇ ਯਤਨਾਂ ਸਦਕਾ ਉਹਨਾਂ ਨੂੰ ਵਾਪਸ ਲਿਆਉਣ ਦੇ, ਉਹਨਾਂ ਤੇ ਬਾਰ-ਬਾਰ ਉਹਨਾਂ ਨੂੰ ਬੇਨਤੀਆਂ ਕਰਕੇ, ਰਿਮਾਈਂਡਰ ਪਾ ਕੇ ਉਹਨਾਂ ਬੱਚਿਆਂ ਨੂੰ ਕੋਸ਼ਿਸ਼ ਹੁੰਦੀ ਹੈ ਕਿ ਉਹ ਵਾਪਸ ਆਉਣ, ਜਿਹਦੇ ਵਿੱਚੋਂ ਛਿਆਸੀ ਲੜਕੀਆਂ ਅਰਬ ਮੁਲਕਾਂ ਤੋਂ ਵਾਪਸ ਆਈਆਂ, ਹੋਰ ਵੱਖ-ਵੱਖ ਮੁਲਕਾਂ ਤੇ ਜਿਹੜੇ ਹੈ ਫਸੇ ਹੋਏ ਆ ਉਹਨਾਂ ਵਾਸਤੇ ਅਸੀਂ ਪੈਰਵਾਈ ਕਰ ਰਹੇ ਹਾਂ। ਆਉਣ ਵਾਲੇ ਸਮਾਂ ਦੇ ਵਿੱਚ ਇੱਕ ਕੱਲ੍ਹ ਹੀ ਆਇਆ ਕਿ ਕੁਛ ਬੱਚੇ ਜਿਹੜੇ ਹੈਗੇ ਉਹ ਵਾਪਸ ਆ ਰਹੇ ਆ। ਸੋ ਆਸ ਕਰਦੇ ਹਾਂ ਕਿ ਬੱਚੇ ਜਿਹੜੇ ਬਾਹਰ ਫਸੇ ਉਹ ਵਾਪਸ ਆਪਣੇ ਮਾਂ-ਬਾਪ ਦੇ ਕੋਲ ਆਉਣ ਤੇ ਪਰਿਵਾਰ ਨੂੰ ਜਿਹੜਾ ਹੈ ਸਕੂਨ ਮਿਲੇ, ਜਿਹੜੇ ਦਿਨ ਰਾਤ ਉਹਨਾਂ ਦੇ ਇੰਤਜ਼ਾਰ ਵਿੱਚ ਤੜਫ ਰਹੇ ਆ।
ਬਾਬਾ ਜੀ, ਮੇਰਾ ਇੱਕ ਆਖਰੀ ਅਹਿਮ ਸਵਾਲ ਹੈ ਕਿ ਜਿਸ ਤਰੀਕੇ ਦੀ ਤੁਸੀਂ ਮੁਲਕਾਂ ਦੀ ਗੱਲ ਕਰ ਰਹੇ ਹੋ, ਅਰਬ ਮੁਲਕਾਂ ਦੀ ਗੱਲ ਕਰੀਏ ਜਾਂ ਦੁਬਈ ਦੀ ਗੱਲ ਕਰੀਏ, ਰਸ਼ੀਆ ਦੀ ਗੱਲ ਕਰੀਏ, ਇੱਥੇ ਦੇ ਕਾਨੂੰਨ ਬੜੇ ਸਖਤ ਨੇ ਤੇ ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ, ਕਈਆਂ ਨੂੰ ਸਜ਼ਾਵਾਂ ਵੀ ਹੋ ਜਾਂਦੀਆਂ ਨੇ ਜੇਲ੍ਹ 'ਚ ਲੰਬੀਆਂ ਲੰਬੀਆਂ।
ਉਹਨਾਂ ਕਿ ਜਿਹਦੀ ਸਜ਼ਾ ਹੋ ਜਾਂਦੀ ਹੈ ਉਹ ਤਾਂ ਕੋਰਟ ਦੀ ਕਲੀਅਰੈਂਸ ਤੋਂ ਬਿਨਾਂ ਉਹ ਬੱਚਾ ਵਾਪਸ ਨਹੀਂ ਆ ਸਕਦਾ। ਜਿਸ ਤਰ੍ਹਾਂ ਦੁਬਈ ਵਿੱਚ ਫਸੇ ਸਤਾਰਾਂ ਬੱਚੇ, ਇਹ ਕੱਲ੍ਹ ਪਤਾ ਕੀਤਾ ਕਿ ਉਹ ਕਿਸੇ ਮਰਡਰ ਦੇ ਕੇਸ ਦੇ ਵਿੱਚ ਆ, ਕਿ ਜਿੰਨਾ ਚਿਰ ਉਹਨਾਂ ਨੂੰ ਕੋਰਟ ਕਲੀਅਰੈਂਸ ਨਹੀਂ ਦਿੰਦੀ ਓਨਾ ਚਿਰ ਉਹ ਵਾਪਸ ਨਹੀਂ ਆ ਸਕਦੇ। ਸੋ ਇੱਕ ਬੱਚਾ, ਕੁਝ ਬੱਚੇ ਫਸਿਆ ਹੋਇਆ, ਉਹਦੀ ਉਹਨਾਂ ਦੀ ਬਲੱਡ ਮਨੀ ਵੀ ਦਿੱਤੀ ਜਾ ਸਕਦੀ ਦਿੱਤੀ ਜਾ ਚੁੱਕੀ ਹੈ, ਫਿਰ ਵੀ ਦੋ ਸਾਲ ਹੋ ਗਏ ਵਾਪਸ ਨਹੀਂ ਆਏ। ਉਹ ਵੀ ਅਸੀਂ ਵਿਦੇਸ਼ ਮੰਤਰੀ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਬਾਬਾ ਜੀ ਜਿਹੜਾ ਹੈ ਇਹਦੀ ਅਸੀਂ ਗੱਲ ਕਰਦੇ ਹਾਂ। ਤੇ ਕੁਝ ਜਿਹੜੇ ਹੈਗੇ ਆ ਉੱਥੇ ਹਾਲਾਤ ਜਿਹੜੇ ਹੈ ਉਹਨਾਂ ਮੁਲਕਾਂ ਦੇ, ਪਹਿਲੀ ਗੱਲ ਤਾਂ ਉੱਥੇ ਜਿਹੜੇ ਹੈਗੇ ਆ ਪੰਜਾਬ ਤੋਂ ਜਾਂ ਜਿਹੜਾ ਹੈ ਆਪਣੇ ਮੁਲਕ ਤੋਂ ਜਾਂਦਾ, ਉਹਨਾਂ ਦਾ ਖਾਣਾ ਪੀਣਾ ਹੀ ਜਿਹੜਾ ਹੈਗਾ ਉੱਥੇ ਜੋ ਹੈ ਉਹ ਉਹੀ ਜਿਹੜਾ ਹੈ ਜਿਹੜਾ ਫਸ ਜਾਂਦਾ, ਉਹਨਾਂ ਵਾਸਤੇ ਬੜੀ ਮੁਸੀਬਤ ਬਣਦਾ, ਕਿਉਂਕਿ ਜੋ ਉੱਥੇ ਦਿੰਦੇ ਆ ਜੇਲ੍ਹਾਂ ਦੇ ਵਿੱਚ, ਉਹ ਆਪਣੇ ਬੱਚੇ ਉਹਨਾਂ ਨੂੰ ਖਾ ਹੀ ਨਹੀਂ ਸਕਦੇ। ਰਸ਼ੀਆ ਦੇ ਵਿੱਚ ਇੱਕ ਬੱਚਾ ਜਿਹੜਾ ਫਸਿਆ ਹੋਇਆ, ਜਿਹੜਾ ਹੈ ਵੀ ਅੰਗਹੀਣ ਆ, ਉਹਨੂੰ ਵੀ ਉੱਥੇ ਪੁਲਿਸ ਵਿੱਚ ਫੌਜ 'ਚ ਭਰਤੀ ਕਰ ਲਿਆ। ਸੋ ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਬੰਦਾ ਜਿਹੜਾ ਹੈਗਾ ਇੱਕ ਮੁਲਕ ਤੋਂ ਦੂਸਰੇ ਮੁਲਕ ਜਾਂਦਾ, ਪੁਲਿਸ ਉਹਨੂੰ ਫੜ ਲੈਂਦੀ ਹੈ, ਫੜ ਕੇ ਉਹਨੂੰ ਜੇਲ੍ਹ 'ਚ ਸੁੱਟ ਦਿੰਦੀ ਹੈ। ਇਹ ਵੀ ਜਿਹੜੇ ਬੱਚੇ ਆ, ਇਹਨਾਂ ਨੇ ਕਿਸੇ ਨਾ ਕਿਤੇ ਫਿਰ ਫੋਨ ਨਹੀਂ ਉਹਨਾਂ ਕੋਲ ਹੁੰਦਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਵੀਡੀਓ ਲੀਕ ਕਰਦੇ ਆ ਜਾਂ ਕਿਸੇ ਕੋਲ ਫੋਨ ਲੈ ਕੇ ਗੱਲ ਕਰਦੇ ਆ, ਉਹ ਪਿੱਛੇ ਪਰਿਵਾਰ ਨੂੰ ਭੇਜਦੇ ਆ, ਤੇ ਉਹਨਾਂ ਹੀ ਪ੍ਰੂਫਾਂ ਦੇ ਆਧਾਰ ਦੇ ਉੱਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਫਲਾਨੀ ਜਗ੍ਹਾ ਦੇ ਉੱਤੇ ਬੰਦਾ ਫਸਿਆ ਹੋਇਆ ਆ, ਉਹਦੇ ਪ੍ਰੂਫ ਆ, ਇਸ ਮੋਬਾਈਲ ਨੰਬਰ ਤੋਂ ਆਇਆ, ਤੇ ਇਹਨਾਂ ਨੂੰ ਇਹਨਾਂ ਦੀ ਪੈਰਵੀ ਕੀਤੀ ਜਾਵੇ। ਸੋ ਹੈ ਬੜੀ ਦੁਖਦਾਈ ਗੱਲ ਆ, ਕਿਉਂਕਿ ਇੱਥੇ ਵੀ ਜਿਹੜੇ ਹੈ ਬੱਚੇ, ਜੇ ਅਸੀਂ ਮਿਹਨਤ ਕਰਨੀ ਹੋਵੇ ਤਾਂ ਬਹੁਤ ਕੁਝ, ਇੰਨੇ ਅਸੀਂ ਰੋਟੀ ਤੋਂ ਗਏ ਆਏ ਨਹੀਂ, ਪਰ ਅਫਸੋਸ ਹੈ ਕਿ ਬੱਚੇ ਵੀ ਕਹਿੰਦੇ ਕਿ ਅਸੀਂ ਬਾਹਰ ਹੀ ਜਾਣਾ, ਬਾਹਰ ਜਾ ਕੇ, ਪਰ ਜਿਹੜਾ ਚਲੇ ਜਾਂਦੇ ਬਾਹਰ ਸਹੀ ਤਰੀਕੇ ਨਾਲ ਜਾਂਦੇ ਆ, ਉਹ ਤਾਂ ਠੀਕ ਆ। ਇੱਥੋਂ ਜੇ ਵਰਕ ਪਰਮਿਟ ਤੇ ਲੈ ਕੇ ਜਾਓ, ਵੀਜ਼ੇ ਤੇ ਜਾਓ, ਵੀਜ਼ੇ ਦੇ ਅੰਦਰ ਅੰਦਰ ਵਾਪਸ ਆ ਜਾਓ ਤੇ ਕੋਈ ਪ੍ਰੋਬਲਮ ਨਹੀਂ, ਸਰਕਾਰ ਵੀ ਉਹਦੀ ਜ਼ਿੰਮੇਵਾਰ ਹੁੰਦੀ ਹੈ, ਉਸੇ ਦੀ ਸਰਕਾਰ ਵੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਅਸੀਂ ਲੀਗਲ ਨਹੀਂ ਜਾਂਦੇ, ਗੈਰ ਕਾਨੂੰਨੀ ਜਾਂਦੇ ਹਾਂ, ਉੱਥੇ ਕਿਸੇ ਸਰਕਾਰ ਤੇ ਵੀ ਇੰਨਾ ਦਬਾਅ ਨਹੀਂ ਬਣਾਇਆ ਜਾ ਸਕਦਾ। ਉੱਥੇ ਤਾਂ ਰਿਕੁਐਸਟਾਂ ਨਾਲ ਹੀ ਇਹ ਬੱਚੇ ਵਾਪਸ ਆਉਂਦੇ ਆ, ਤੇ ਕੋਸ਼ਿਸ਼ ਕਰਦੇ ਆ ਕਿ ਜਿਹੜੇ ਹੈਗੇ ਆ ਭਾਰਤੀ ਐਮਬੈਸੀ ਜਿਹੜੀ ਹੈਗੀ ਆ, ਉਹ ਕਾਫੀ ਯਤਨ ਕਰਦੀ ਹੈ, ਜਿਹਦੇ ਨਾਲ ਇਹ ਲੜਕੇ ਤੇ ਲੜਕੀਆਂ ਜਿਹੜੀਆਂ ਵਾਪਸ ਆ ਰਹੇ ਆ।